ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਪੰਦਰਾਂ ਦਿਨ ਪੂਰੇ ਹੋ ਚੁੱਕੇ ਨੇ, ਸੋਲ੍ਹਵੇਂ ਚ ਚੱਲਣਾ ਸ਼ੁਰੂ ਹੋ ਗਿਆ। ਹੁਣ ਛੱਬੀ ਤਰੀਕ ਨੂੰ ਰਾਤ ਨੂੰ ਰੱਖਿਆ ਸੀ ਜਦੋਂ ਪੁਲਿਸ ਨੇ ਚੱਕੇ ਸੀ, ਤੇ ਸੋਲ੍ਹਵਾਂ ਦਿਨ ਹੋ ਜਾਣਾ, ਪੰਦਰਾਂ ਦਿਨ ਪੂਰੇ ਹੋ ਗਏ। ਸਿਹਤ ਕਾਫੀ ਨਾਜ਼ੁਕ ਹੋ ਗਈ, ਕਾਫੀ ਵਿਗੜ ਚੁੱਕੀ ਹੈ। ਕਿਡਨੀ ਤੇ ਲਿਵਰ ਤੇ ਵੀ ਅਸਰ ਪੈ ਗਿਆ, ਜਿਹੜਾ ਸਭ ਤੋਂ ਖਤਰਨਾਕ ਹੈ। ਤਾਂ ਬਾਕੀ ਭਾਰ ਘਟਣਾ, ਗਿਆਰਾਂ ਕਿਲੋ ਭਾਰ ਘਟ ਗਿਆ। ਵੈਸੇ ਇਹ ਤਾਂ ਆਮ ਗੱਲ ਹੁੰਦੀ ਹੈ, ਕਿਉਂਕਿ ਖਾਧਾ ਪੀਤਾ ਕੁਛ ਨਹੀਂ, ਸਿਰਫ ਪਾਣੀ ਪੀਣਾ ਹੁੰਦਾ। ਕਿਡਨੀ ਜਿਹੜੀ ਡੈਮੇਜ ਹੋਣੀ ਹੈ ਬੜੀ ਖਤਰਨਾਕ ਹੁੰਦੀ ਹੈ, ਤੇ ਪਰ ਅਸਰ ਪੈਣਾ ਸ਼ੁਰੂ ਹੋ ਗਿਆ। ਵੈਸੇ ਵੀ ਇੱਕ ਕੈਂਸਰ ਪੇਸ਼ੈਂਟ ਹੈ, ਅਠਾਹਠ ਸਾਲ ਦਾ ਬੰਦਾ ਹੈ, ਅਸਰ ਪੈਣਾ ਸੁਭਾਵਿਕ ਹੈ। ਔਰ ਦੂਜੇ ਪਾਸੇ ਸ਼ੰਭੂ ਬਾਰਡਰ, ਜਿੱਥੇ ਕਿਸਾਨ ਮੋਰਚੇ ਵਾਲੇ ਬੈਠੇ ਨੇ, ਕਿਸਾਨ ਮਜ਼ਦੂਰ ਮੋਰਚਾ, ਜਿਹਦੇ ਲੀਡਰ ਸਰਵਣ ਸਿੰਘ ਪੰਧੇਰ ਨੇ, ਉਹ ਕਹਿੰਦੇ ਜੀ ਮੈਂ ਚੌਦਾਂ ਨੂੰ ਮਰਜੀਵੜਿਆਂ ਦਾ ਇੱਕ ਜੱਥਾ ਹੋਰ ਭੇਜਣਾ, ਤੇ ਚੌਦਾਂ ਨੂੰ ਡੱਲੇਵਾਲ ਸਾਹਿਬ ਦਾ ਜਿਹੜਾ ਵਰਤ ਹੈ ਉਹ ਉੱਨੀ ਦਿਨ ਹੋ ਚੁੱਕੇ ਹੋਣਗੇ, ਸਿਹਤ ਹੋਰ ਵਿਗੜੀ ਹੋਏਗੀ, ਧਿਆਨ ਕਿੱਧਰ ਜਾਏਗਾ ਕਿਸਾਨਾਂ ਦਾ, ਕਿਉਂ ਇਹ ਇਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ? ਤੇ ਹੁਣ ਤਾਂ ਉਹਨਾਂ ਨੂੰ ਜੇ ਚਾਰ ਦਿਨ ਲਈ ਮੁਲਤਵੀ ਕੀਤਾ, ਹੁਣ ਉਹਨਾਂ ਦਾ ਧਿਆਨ ਤਾਂ ਚਾਹੀਦਾ ਸੀ ਕਿ ਉਹ ਖਨੌਰੀ ਮੋਰਚੇ ਤੇ ਜਿਹੜਾ ਇਕੱਠ ਕਰਦੇ ਔਰ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ, ਸਰਕਾਰ ਤੇ ਜ਼ੋਰ ਪਾਉਂਦੇ, ਸੱਦਾ ਦਿੰਦੇ ਹੋਰ ਕਿਸਾਨ ਜਥੇਬੰਦੀਆਂ ਨੂੰ ਕਿ ਆਓ ਹੁਣ ਸਾਡੇ ਮਤਭੇਦ ਭੁਲਾ ਕੇ ਆਪਾਂ ਇਕੱਠੇ ਹੋ ਕੇ ਘੱਟੋ ਘੱਟ ਇੱਕ ਲੀਡਰ ਦੀ ਜਾਨ ਤਾਂ ਬਚਾਈਏ, ਸਰਕਾਰ ਤੇ ਤਾਂ ਕੋਈ ਅਸਰ ਨਜ਼ਰ ਨਹੀਂ ਆਉਂਦਾ। ਇਹ ਸਾਰੀਆਂ ਗੱਲਾਂ ਕਰਨੀਆਂ ਨੇ ਅੱਜ ਦੀ ਵੀਡੀਓ 'ਚ ਆਪਾਂ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜੇ ਤੁਹਾਨੂੰ ਮੇਰੀ ਗੱਲਬਾਤ ਠੀਕ ਲੱਗਦੀ ਹੈ, ਹੁਣ ਤਾਂ ਬਹੁਤ ਚਿਰ ਹੋ ਗਿਆ ਤੁਹਾਡੇ ਨਾਲ ਹਰ ਰੋਜ਼ ਮੈਂ ਗੱਲ ਕਰਦਾ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਵੀ ਕਰਨਾ ਔਰ ਨਾਲ ਫਿਰ ਸਬਸਕ੍ਰਾਈਬ ਵੀ ਕਰਨ ਦੀ ਜ਼ਰੂਰਤ ਹੈ। ਸੋ ਪਲੀਜ਼ ਸਬਸਕ੍ਰਾਈਬ ਕਰੋ Harjinder Walia YouTube channel ਨੂੰ। ਦੇਖੋ, ਮੈਂ ਗੱਲ ਜਿਹੜੀ ਕਰ ਰਿਹਾ ਸੀ, ਪਹਿਲਾਂ ਤਾਂ ਆਪਾਂ ਗੱਲ ਇਹ ਕਰ ਲਈਏ ਇੱਕ ਵਾਰ ਹੋਰ ਕਿ ਪੰਦਰਾਂ ਦਿਨ ਅਠਾਹਠ ਸਾਲ ਦਾ ਬੰਦਾ ਬਿਨਾਂ ਰੋਟੀ ਪਾਣੀ ਤੋਂ ਬੈਠਾ ਔਰ ਉਹਦੀ ਸਿਹਤ ਵਿਗੜਨੀ ਸੁਭਾਵਿਕ ਸੀ, ਵਿਗੜ ਰਹੀ ਹੈ, ਲਗਾਤਾਰ ਵਿਗੜ ਰਹੀ ਹੈ। ਔਰ ਸਰਕਾਰ ਤੇ ਜਿਹੜਾ ਅਸਰ ਹੋਣਾ ਚਾਹੀਦਾ ਸੀ ਉਹ ਨਜ਼ਰ ਨਹੀਂ ਆ ਰਿਹਾ, ਕਿਉਂਕਿ ਹਾਲਾਂਕਿ ਬਹੁਤ ਜਿਹੜੇ ਬੇਨਤੀਆਂ ਕੀਤੀਆਂ ਜਾਂਦੀਆਂ ਨੇ, ਸੱਦੇ ਦਿੱਤੇ ਜਾ ਰਹੇ ਨੇ ਕਿ ਤੁਸੀਂ ਖਨੌਰੀ ਪਹੁੰਚੋ, ਜ਼ਿਆਦਾ ਗਿਣਤੀ 'ਚ ਲੋਕ ਨਹੀਂ ਖਨੌਰੀ ਜਿਹੜੇ ਹੁੰਦੇ। ਅੱਜ ਜਦੋਂ ਖਨੌਰੀ ਦੇ ਵਿੱਚ ਵਰਤ ਰੱਖਿਆ ਗਿਆ, ਚੁੱਲ੍ਹਾ ਨਹੀਂ ਜਲਿਆ ਉੱਥੇ, ਜਿੰਨੇ ਵੀ ਕਿਸਾਨ ਸੀ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਜਿੰਨੇ ਵੀ ਹੋਣਗੇ, ਸਭ ਨੇ ਜਿਹੜਾ ਹੈ ਉੱਥੇ ਜਿਹੜੇ ਹੈ ਇੱਕ ਦਿਨ ਦੀ ਹੜਤਾਲ ਕੀਤੀ।
ਜਗਜੀਤ ਸਿੰਘ ਡੱਲੇਵਾਲ ਦੇ ਨਾਲ ਉਹਨਾਂ ਦੀ ਹਮਦਰਦੀ ਦੇ ਵਿੱਚ, ਕਿ ਚਲੋ ਜੇ ਉਹਨਾਂ ਦਾ ਉਹ ਪੰਦਰਾਂ ਦਿਨ ਤੋਂ ਨਹੀਂ ਕੁਛ ਖਾ ਰਹੇ, ਇੱਕ ਦਿਨ ਅਸੀਂ ਵੀ ਕੁਛ ਨਹੀਂ ਖਾਣਾ। ਇਹ ਚੰਗਾ ਜੈਸਚਰ ਸੀ ਕਿਸਾਨਾਂ ਦਾ। ਤੇ ਦੂਜੇ ਪਾਸੇ ਉਹਨਾਂ ਦੇ ਪਿੰਡ 'ਚ ਵੀ ਇਹ ਹੋਇਆ, ਉੱਥੇ ਵੀ ਰੋਟੀ ਨਹੀਂ ਪੱਕੀ, ਤਾਂ ਇਹ ਵੀ ਗੱਲ ਹੈ। ਦੂਜੇ ਪਾਸੇ ਇਹ ਹੈ ਵੀ ਕੱਲ੍ਹ ਦਾ ਕਾਲ ਹੈ ਸਾਰੇ ਕਿਤੇ ਵੀ ਗੁਰੂ ਘਰਾਂ 'ਚ ਜਿੱਥੇ ਜਿੱਥੇ ਕੋਈ ਬੈਠਾ ਉਹ ਡੱਲੇਵਾਲ ਦੀ ਸਿਹਤਯਾਬੀ ਲਈ ਅਰਦਾਸ ਕਰੇ। ਇਹ ਵੀ ਗੱਲ ਜਿਹੜੀ ਹੈ ਕੱਲ੍ਹ ਕਹੀ ਗਈ ਹੈ। ਵੈਸੇ ਸਰਵਣ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਇਹ ਵੀ ਗੱਲ ਕਹੀ ਹੈ ਕਿ ਤੇਰਾਂ ਨੂੰ ਦਸ ਮਹੀਨੇ ਹੋ ਜਾਂਦੇ ਨੇ ਸਾਡੇ ਮੋਰਚੇ ਨੂੰ, ਤੇਰਾਂ ਫਰਵਰੀ ਨੂੰ ਲੱਗਿਆ ਸੀ, ਉਸ ਦਿਨ ਅਸੀਂ ਵੱਡੇ ਸਮਾਗਮ ਕਰਾਂਗੇ। ਉਹਨਾਂ ਨੇ ਸੱਦਾ ਦਿੱਤਾ ਹੈ ਰਾਗੀਆਂ ਨੂੰ, ਸਿੰਗਰ ਜਿਹੜੇ ਗਾਉਂਦੇ ਨੇ, ਗਾਣੇ ਗਾਉਂਦੇ ਨੇ, ਜਿਹੜੇ ਜਦੋਂ ਕਿਤੇ ਮੈਰਿਜ ਪੈਲਸ ਜਾਂਦੇ ਨੇ, ਕੀਰਤਨੀਏ, ਸਭ ਨੂੰ ਕਿਹਾ ਕਿ ਤੁਸੀਂ ਸਾਡੀ ਗੱਲ ਵੀ ਕਰੋ। ਇਹ ਕਹਿਣਾ ਪੈ ਰਿਹਾ। ਪਹਿਲਾਂ ਲੋਕ ਆਪ ਹੀ ਆਪ ਮੁਹਾਰੇ ਜਾਂਦੇ ਸੀ ਪਿਛਲੇ ਮੋਰਚੇ 'ਚ, ਇਹ ਵੀ ਸਮਝਣ ਵਾਲੀ ਗੱਲ ਹੈ। ਔਰ ਕੱਲ੍ਹ ਸੱਦੇ ਦਿੰਦੇ ਦੇਖੇ ਗਏ ਸਟੇਜ ਤੋਂ ਕਿ ਜੀ ਹਰ ਇੱਕ ਪਿੰਡ 'ਚੋਂ ਦਸ ਬੰਦੇ ਆਓ, ਨਾਲ ਰਾਸ਼ਨ ਲੈ ਕੇ ਆਓ। ਇਹਦਾ ਮਤਲਬ ਹੈ ਕਿ ਜਿੰਨੇ ਕੁ ਮਿਲਣੀ ਚਾਹੀਦੀ ਸੀ ਸਪੋਰਟ, ਉਨੀ ਕਿਸਾਨਾਂ ਨੂੰ ਮਿਲ ਨਹੀਂ ਰਹੀ। ਹਾਲਾਂਕਿ ਐਕਸ਼ਨ ਜਿਹੜਾ ਹੈ ਜਾਂ ਜਿਹੜਾ ਇਸ ਇਹਨੇ ਆਪਣੀ ਡਿਟਰਮੀਨੇਸ਼ਨ ਜਗਜੀਤ ਸਿੰਘ ਡੱਲੇਵਾਲ ਦਿਖਾ ਰਿਹਾ ਹੈ, ਉਹ ਕਿਤੇ ਘੱਟ ਨਹੀਂ ਹੈ। ਆਪਣੀ ਜਾਨ ਤੇ ਖੇਡ ਕੇ ਉਹਨਾਂ ਨੇ ਵਰਤ ਰੱਖਿਆ ਹੋਇਆ ਤੇ ਉਹ ਇਹ ਹਾਲੇ ਵੀ ਕਹਿ ਰਹੇ ਨੇ ਕਿ ਮੈਂ ਆਪਣੀਆਂ ਮੰਗਾਂ ਮਨਾਊਂਗਾ ਜਾਂ ਮੈਂ ਸ਼ਹਾਦਤ ਦੇਊਂਗਾ। ਤੇ ਦੂਜੇ ਪਾਸੇ ਅਗਲਾ ਬੰਦਾ ਵੀ ਤਿਆਰ ਬੈਠਾ ਹੈ, ਸੁਖਜੀਤ ਸਿੰਘ ਜਿਹੜਾ ਹੈ, ਉਹਨੇ ਵੀ ਜਿਹੜਾ ਤਿਆਰੀ ਪਹਿਲਾਂ ਵੀ ਉਹਨੇ ਤਾਂ ਵਰਤ ਰੱਖ ਲਿਆ ਸੀ, ਤੀਜੀ ਵੀ ਹੈਗੀ ਹੈ ਲਿਸਟ। ਇਹ ਆਪਣੇ ਆਪ ਦੇ ਵਿੱਚ ਚਲੋ ਖੈਰ ਸਰਕਾਰਾਂ ਤੇ ਹਾਲ ਦੀ ਘੜੀ ਕੋਈ ਅਸਰ ਨਜ਼ਰ ਨਹੀਂ ਆਉਂਦਾ। ਇੱਕ ਗੱਲ ਜਿਹੜੀ ਸਮਝ ਤੋਂ ਪਰੇ ਹੈ ਕਿ ਸਰਵਣ ਸਿੰਘ ਪੰਧੇਰ ਜਿਹੜਾ ਉੱਧਰ ਦੂਜੇ ਪਾਸੇ ਪ੍ਰੈਸ ਕਾਨਫਰੰਸ ਕਰਕੇ ਲਗਾਤਾਰ ਜੀ ਅਸੀਂ ਮਰਜੀਵੜਿਆਂ ਦਾ ਜੱਥਾ ਭੇਜਾਂਗੇ, ਹਾਲਾਂਕਿ ਪਤਾ ਹੈ ਵੀ ਉੱਥੇ ਕਿਸੇ ਨੇ ਅੱਗੇ ਨਹੀਂ ਨਿਕਲਣ ਦੇਣਾ, ਉਹਦਾ ਧਿਆਨ ਤਾਂ ਵੰਡਿਆ ਜਾਂਦਾ। ਜੇ ਇਹ ਸਾਰੇ ਇਕੱਠੇ ਹੋ ਕੇ ਪ੍ਰੈਸ਼ਰ ਪਾਉਣ ਤੇ ਗੱਲ ਕਰਨ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਈ ਜਾ ਸਕੇ, ਕੋਈ ਕੋਈ ਰਾਹ ਕੱਢਿਆ ਜਾਵੇ, ਕੋਈ ਗੱਲ ਕੀਤੀ ਜਾਵੇ, ਉਸ ਪਾਸੇ ਦੀ ਬਜਾਏ ਹੁਣ ਇਹ ਕਹਿੰਦੇ ਨੇ ਚੌਦਾਂ ਨੂੰ ਅਸੀਂ ਫੇਰ ਭੇਜਣਾ। ਵੈਸੇ ਤਾਂ ਉਹਨਾਂ ਨੇ ਕਿਹਾ ਸੀ ਹਰ ਰੋਜ਼ ਬੰਦਾ ਜਾਊਗਾ, ਜਿਹੜਾ ਇੱਕ ਸੌ ਇੱਕ ਜੱਥਾ ਜਾਊ, ਪਰ ਹੁਣ ਪਹਿਲਾਂ ਉਹਨਾਂ ਨੇ ਕਹਿਤਾ, ਉਹਦੇ 'ਚ ਮੁਲਤਵੀ ਕਰਤਾ। ਹੁਣ ਕਹਿੰਦੇ ਜੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ ਉਹਨਾਂ ਦੀ ਮੁਲਤਵੀ। ਦੋ ਹੀ ਜੱਥੇ ਗਏ ਨੇ, ਦੋਨਾਂ 'ਤੇ ਹੀ ਜਿਹੜਾ ਹੈ ਇੱਕ ਦਿਨ ਦੇ ਫਰਕ ਨਾਲ ਗਿਆ ਸੀ। ਹੰਝੂ ਗੈਸ ਛੱਡੀ ਗਈ, ਉਹ ਤਾਂ ਪਤਾ ਹੀ ਹੈ ਪਹਿਲਾਂ ਫੁੱਲਾਂ ਦੀ ਵਰਖਾ ਕੀਤੀ ਹੈ ਜਾਂ ਨਹੀਂ, ਜਾਂ ਕੀ ਗੇਮ ਸੀ ਹਰਿਆਣਾ ਦੀ। ਫਿਰ ਮੋਦੀ ਸਾਹਿਬ ਨੇ ਆਉਣਾ ਸੀ, ਗੱਲਬਾਤ ਕਰਕੇ ਇਹਨਾਂ ਨੇ ਮੁਲਤਵੀ ਕਰਤਾ। ਤੇ ਹੁਣ ਕਹਿੰਦੇ ਜੀ ਚੌਦਾਂ ਨੂੰ। ਚੌਦਾਂ ਨੂੰ ਮੈਂ ਇਸ ਕਰਕੇ ਕਹਿ ਰਿਹਾ ਕਿ ਚੌਦਾਂ ਨੂੰ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਹੋਰ ਖਰਾਬ ਹੋ ਜਾਣੀ ਹੈ ਤੇ ਤੁਸੀਂ ਆਪਦਾ ਇਕੱਠ ਇੱਧਰ ਕਰਨਾ, ਤੁਸੀਂ ਧਿਆਨ ਉੱਧਰ, ਜਿਹਨੇ ਡੱਲੇਵਾਲ ਦੀ ਸਿਹਤ ਵੱਲ ਤਾਂ ਧਿਆਨ ਹੀ ਨਹੀਂ ਦੇ ਰਹੇ।
ਤੋ ਕਿਤੇ ਕੋਈ ਅੰਦਰੋਂ ਕੋਈ ਕੋਈ ਇਸ ਕਿਸਮ ਦੀ ਕੋਈ ਚਾਲ ਤਾਂ ਨਹੀਂ ਹੈ। ਨਹੀਂ ਤਾਂ ਤੁਸੀਂ ਜਿਹੜਾ ਇੱਕ ਬੰਦੇ ਨੂੰ ਤੁਸੀਂ ਵਰਤ ਤੇ ਬਿਠਾਇਆ ਤੇ ਤੁਸੀਂ ਸਾਰੇ ਇਕੱਠੇ ਹੋ ਕੇ ਉੱਧਰ ਜਾਓ, ਤੇ ਤੁਸੀਂ ਕਹਿੰਦੇ ਹੋ ਵੀ ਸ਼ੰਭੂ ਪਹੁੰਚੋ, ਕੋਈ ਖਨੌਰੀ ਪਹੁੰਚੇ। ਇਹ ਜਿਹੜੀ ਖਿੰਡੀ ਹੋਈ ਪਹਿਲੇ ਹੀ ਕਿਸਾਨੀ ਤਾਂ ਖਿੰਡ ਗਈ। ਕਿਸਾਨੀ ਜਿਹੜੀ ਹੈ, ਕਿਸਾਨ ਅੰਦੋਲਨ ਤੋਂ ਬਾਅਦ ਕਿੰਨੀਆਂ ਜਥੇਬੰਦੀਆਂ ਬਣ ਗਈਆਂ, ਉਹ ਆਪੋ ਆਪਣਾ ਰਾਗ ਅਲਾਪ ਰਹੀਆਂ ਨੇ। ਇਸੇ ਕਰਕੇ ਸਰਕਾਰ ਨੂੰ ਤਾਂ ਸਭ ਫਾਇਦਾ ਇਸ ਗੱਲ ਦਾ, ਸਰਕਾਰਾਂ ਤਾਂ ਚਾਹੁੰਦੀਆਂ ਨੇ ਇਹੀ ਗੱਲ, ਤੇ ਉਹ ਤਾਂ ਉਹਦਾ ਫਾਇਦਾ ਵੀ ਸਰਕਾਰ ਕੀ। ਹੁਣ ਸਰਕਾਰ ਨਾਲ ਜੋ ਗੱਲ ਕਰੋ ਤੇ ਉਹ ਕਹਿੰਦੇ ਨੇ ਵੀ ਅਸੀਂ ਕਿਹਦੇ ਨਾਲ ਗੱਲ ਕਰੀਏ, ਅਸੀਂ ਸਰਵਣ ਸਿੰਘ ਪੰਧੇਰ ਨਾਲ ਗੱਲ ਕਰੀਏ, ਬਾਕੀ ਜਥੇਬੰਦੀਆਂ ਕਿੱਥੇ ਜਾਣਗੀਆਂ? ਇਹ ਕਹਿੰਦੇ ਸਾਡਾ ਗੱਲ ਕਰੋ, ਤੁਹਾਡੇ ਨਾਲ ਮੰਗਾਂ ਤਾਂ ਸੇਮ ਨੇ ਨਾ, ਤੇ ਜੇ ਤੁਹਾਡੀਆਂ ਸਾਰੀਆਂ ਮੰਗਾਂ ਇੱਕੋ ਜਿਹੀਆਂ ਨੇ, ਤੁਸੀਂ ਬਾਕੀਆਂ ਨੂੰ ਹੁਣ ਮੌਕਾ ਤਾਂ ਇਹ ਸੀ, ਮੈਂ ਸਮਝਦਾ ਇਹ ਮੌਕਾ ਹਲੇ ਵੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਵਰਤ ਰੱਖਿਆ ਹੋਇਆ, ਉਹਦੀ ਸਿਹਤ ਹੋ ਰਹੀ ਹੈ ਨਾਜ਼ੁਕ, ਕਿ ਇੱਕ ਸੱਦਾ ਦਿਓ ਸਭ ਨੂੰ ਕਿ ਦੇਖੋ ਸਾਡੇ ਬੜੇ ਮਤਭੇਦ ਹੋਣਗੇ, ਆਪਾਂ ਮਤਭੇਦ ਹਾਲ ਦੀ ਘੜੀ ਭੁਲਾਈਏ, ਆਪਾਂ ਸਰਕਾਰ ਤੇ ਪ੍ਰੈਸ਼ਰ ਪਾਈਏ, ਆਪਾਂ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਘੱਟੋ ਘੱਟ ਇਸ ਪ੍ਰੋਗਰਾਮ ਤੇ ਵੀ ਆਪਾਂ ਇੱਕ ਕਿਸਾਨ ਲੀਡਰ ਦੀ ਜਾਨ ਬਚਾਉਣੀ ਆ, ਉਹਦੇ ਲਈ ਸਰਕਾਰ ਨੂੰ ਕਹੀਏ ਕਿ ਸਾਡੇ ਕੋਈ ਮੰਗਾਂ ਮੰਨੋ, ਤਾਂ ਕਿ ਇਹਨੂੰ ਅਸੀਂ ਲੀਡਰ ਨੂੰ ਕਹਿ ਸਕੀਏ ਵੀ ਤੂੰ ਆਪਦਾ ਵਰਤ ਖੋਲ੍ਹ। ਤੇ ਇਸ ਸੱਦਾ ਦੇਣਾ ਚਾਹੀਦਾ, ਹਾਲੇ ਤੱਕ ਕੋਈ ਬੋਲਿਆ ਨਹੀਂ, ਜਾਣੀ ਇਸ ਹਾਲਤ 'ਚ ਵੀ ਥੋੜ੍ਹੀ ਹਉਮੈ ਹੈ। ਦੂਜੇ ਜਥੇਬੰਦੀਆਂ ਮੈਂ ਉਹਨਾਂ ਦਾ ਸੁਣ ਰਿਹਾ ਸੀ, ਦੋ ਤਿੰਨ ਮੈਂਬਰ ਜਿਹੜੇ ਇਹਨਾਂ ਦੀ ਏਕਤਾ ਕਮੇਟੀ ਦੇ ਮੈਂਬਰ ਸੀ, ਉਹ ਕਹਿੰਦੇ ਜੀ ਇਹ ਤਾਂ ਹਾਲੇ ਵੀ ਕਹਿੰਦੇ ਨੇ ਉਹਨੂੰ ਕੱਢੋ, ਉਹਨੂੰ ਕੱਢੋ। ਜਾਣੀ ਜਿਹੜੀ ਇਹ ਲੜਾਈ ਹੈ, ਇਹਦੇ ਨਾਲ ਇਸ ਜਿਹੜਾ ਕਿਸਾਨੀ ਮੂਵਮੈਂਟ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਿਆ। ਤੇ ਜੇ ਹੁਣ ਇਹਦੇ 'ਚ ਜਗਜੀਤ ਸਿੰਘ ਡੱਲੇਵਾਲ ਦੀ ਸ਼ਹਾਦਤ ਹੋ ਜਾਂਦੀ ਹੈ ਤਾਂ ਉਹਦੇ 'ਚ ਜੇ ਇਸ ਹਾਲਾਤ 'ਚ ਹੁੰਦੀ ਹੈ ਤਾਂ ਉਹ ਬਹੁਤ ਵੱਡਾ ਅਸਰ ਨਹੀਂ ਪੈਣਾ। ਅਸਰ ਤਾਂ ਤਾਂ ਪੈਣਾ ਕਿ ਉੱਥੇ ਜੇ ਕੋਈ ਵੱਡਾ ਇਕੱਠ ਹੋਵੇ ਜਾਂ ਕੋਈ ਸਰਕਾਰ ਨੂੰ ਲੱਗੇ ਕਿ ਜੇ ਹੋ ਜਾਂਦੀ ਹੈ, ਉਦੋਂ ਬਾਅਦ ਪ੍ਰੈਸ਼ਰ ਹੈ। ਇਹ ਕਹਿ ਦੇਣਾ ਸਰਵਣ ਸਿੰਘ ਪੰਧੇਰ ਵੱਲੋਂ ਕਿ ਜੀ ਇਹ ਜ਼ਿੰਮੇਵਾਰ ਸਰਕਾਰ ਹੋਊ ਤਾਂ ਪਤਾ ਹੀ ਹੈ, ਜੇ ਮੰਨ ਲਓ ਜੇ ਇਹ ਗੱਲ ਹੈ ਤਾਂ ਉਹ ਤਾਂ ਪਤਾ ਹੀ ਹੈ ਵੀ ਜ਼ਿੰਮੇਵਾਰ ਜਦੋਂ ਜੇ ਜਗਜੀਤ ਸਿੰਘ ਡੱਲੇਵਾਲ ਨੂੰ ਕੁਛ ਹੋ ਜਾਂਦਾ, ਸਰਕਾਰ ਤਾਂ ਜ਼ਿੰਮੇਵਾਰ ਹੋਏਗੀ ਹੋਊਗੀ। ਤੇ ਸਰਕਾਰ ਤੇ ਤੁਸੀਂ ਕਿੰਨਾ ਕੁ ਪ੍ਰੈਸ਼ਰ ਪਾਇਆ ਹੈ ਕਿ ਉਹ ਤੁਹਾਡੇ ਲਈ ਗੱਲਬਾਤ ਲਈ ਤਿਆਰ ਹੋਵੇ, ਤੇ ਸਰਕਾਰ ਨੂੰ ਮੌਕਾ ਨਾ ਦਿਓ। ਤੁਸੀਂ ਸਰਕਾਰ ਨੂੰ ਇਹ ਪਹਿਲਾਂ ਤਾਂ ਆਪਦੀਆਂ ਜਥੇਬੰਦੀਆਂ ਨੂੰ ਇੱਕ ਸੱਦਾ ਦਿਓ, ਉਹਨਾਂ ਨੂੰ ਕਹੋ ਵੀ ਦੇਖੋ ਸਾਡੇ ਮਤਭੇਦ ਹੋਣਗੇ, ਲੇਕਿਨ ਹਾਲ ਦੀ ਘੜੀ ਆਪਾਂ ਮਤਭੇਦ ਭੁਲਾ ਕੇ ਸਾਰੇ ਇਕੱਠੇ ਹੋਈਏ। ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਸਾਰੇ ਜਿਹੜੇ ਐਸ ਕੇ ਐਮ ਦੇ ਬੱਤੀ ਦੇ ਬੱਤੀ ਜਥੇਬੰਦੀਆਂ, ਉਗਰਾਹਾਂ ਦੀ ਜਥੇਬੰਦੀ, ਸਾਰੀਆਂ ਇਕੱਠੀਆਂ ਹੋ ਕੇ ਇੱਕ ਕਮੇਟੀ ਬਣਾ ਲਓ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਜਿੰਨਾ ਚਿਰ ਸਾਡਾ ਹੈ ਮਿਨੀਮਮ, ਸਾਡੀ ਤਾਂ ਮੰਗਾਂ ਤਾਂ ਸੇਮ ਨੇ ਵੀ ਇਹ ਤੇ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ, ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਤੁਸੀਂ ਦੱਸੋ ਸਾਡੇ ਨਾਲ ਕਦੋਂ ਤੇ ਕਿੱਥੇ ਗੱਲ ਕਰਨੀ ਹੈ ਤਾਂ ਕਿ ਇੱਕ ਲੀਡਰ ਦੀ ਜਾਨ ਬਚਾਈ ਜਾ ਸਕੇ। ਹੋਰ ਕੋਈ ਚਾਰਾ ਨਹੀਂ। ਜੇ ਕਹੋ ਕਿ ਸਰਵਣ ਸਿੰਘ ਪੰਧੇਰ, ਸਰਵਣ ਸਿੰਘ ਪੰਧੇਰ ਤਾਂ ਮੈਨੂੰ ਲੱਗਦਾ ਹੈ ਕਿ ਜਦੋਂ ਉਹ ਆਪਦੀ ਗੱਲ ਕਰੀ ਜਾਂਦੇ ਨੇ ਕਿ ਜੀ ਇੱਕ ਜਥਾ ਹੋਰ ਜਾਊਗਾ, ਜਾਣਾ ਕੀ ਹੈ ਉੱਥੇ, ਫਿਰ ਦੁਬਾਰਾ ਪੰਜ ਸੱਤ ਕਿਸਾਨ ਹੋਰ ਜ਼ਖਮੀ ਹੋਣਗੇ ਤੇ ਉਹਨਾਂ ਨੂੰ ਫਿਰ ਉੱਥੇ ਜਾ ਕੇ ਬਸ ਕਹੂਗਾ ਜੀ ਆਹ ਫਲਾਣੇ ਹਸਪਤਾਲ 'ਚ ਗਏ ਨੇ ਜੀ, ਫਲਾਣੇ ਗਏ ਨੇ, ਲਓ ਜੀ ਅਸੀਂ ਇੱਕ ਮੌਕਾ ਹੋਰ ਦਿੰਦੇ ਹਾਂ। ਇਹੀ ਚੱਲ ਰਿਹਾ। ਇਹਦਾ ਕੋਈ ਜੇ ਤੇਰਾਂ ਮਹੀਨੇ ਦਸ ਮਹੀਨੇ 'ਚ ਕੋਈ ਅਸਰ ਨਹੀਂ ਹੋਇਆ, ਇਹਦਾ ਕੋਈ ਜ਼ਿਆਦਾ ਅਸਰ ਨਹੀਂ ਹੋਣਾ। ਇਸ ਕਰਕੇ ਕੋਈ ਰਣਨੀਤੀ 'ਚ ਥੋੜ੍ਹਾ ਬਦਲਾਅ ਕਰੋ। ਔਰ ਖਾਸ ਤੌਰ 'ਤੇ ਮੈਂ ਸਮਝਦਾ ਕਿ ਸੱਚਮੁੱਚ ਹੀ ਇੱਕ ਅਠਾਹਠ ਸਾਲ ਦੇ ਬਜ਼ੁਰਗ ਦੀ ਜੇ ਜਾਨ ਬਚਾਉਣੀ ਹੈ ਤੁਸੀਂ, ਤਾਂ ਉਹਦੇ ਲਈ ਪ੍ਰੈਸ਼ਰ ਬਣਾਉਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਸਰਕਾਰ ਨਾਲ ਗੱਲਬਾਤ ਕਰਨੀ, ਹੋਰ ਜ਼ਰੀਏ ਦੇ ਨਾਲ ਗੱਲਬਾਤ ਕਰੋ, ਜਿਹੜੇ ਲੋਕ ਜਿਹੜੇ ਸਮਝਦੇ ਨੇ। ਨਹੀਂ ਤਾਂ ਠੀਕ ਹੈ, ਇਹ ਨਾ ਹੋਵੇ ਕਿ ਚਲੋ ਇੱਕ ਬੰਦਾ ਜਿੱਥੇ ਇੰਨੇ ਕਿਸਾਨ ਸ਼ਹੀਦ ਹੋਣ, ਇੱਕ ਲੀਡਰ ਵੀ ਤੁਰ ਜੇ ਤੇ ਉਹਦੇ ਨਾਲ ਬੜਾ ਜਿਹੜਾ ਕਿਸਾਨੀ ਅੰਦੋਲਨ ਨੂੰ ਹੋਰ ਵੱਡੀ ਸੈਟਬੈਕ ਪਹੁੰਚੂਗੀ। ਮੈਂ ਸਮਝਦਾ ਕਿ ਜਿਹੜੀ ਤੁਹਾਡੀ ਜਿੱਤ ਹੋਈ ਸੀ ਪਹਿਲਾਂ ਹੀ ਉਹਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਰਿਹਾ ਤੁਹਾਨੂੰ। ਜਿਹੜੀ ਤੁਹਾਡੀ ਜਿੱਤ ਤੋਂ ਬਾਅਦ ਜਿਹੜੇ ਤੁਸੀਂ ਬਿਨਾਂ ਮੰਗਾਂ ਮਨਾਏ, ਜਦੋਂ ਮੈਂ ਇਹ ਗੱਲ ਕਹੀ ਸੀ ਵੀ ਇੰਨਾ ਕਾਹਲੀ ਕੀ ਹੈ, ਜਿੱਤ ਲਏ ਤੁਸੀਂ, ਚਾਰ ਦਿਨ ਹੋਰ ਕੱਟ ਲੈਂਦੇ, ਉਦੋਂ ਬਹੁਤ ਸਾਰੇ ਲੋਕ ਮੇਰੇ ਖਿਲਾਫ ਹੋਏ ਸੀਗੇ, ਤਾਂ ਤੁਸੀਂ ਆ ਕੇ ਆਪ ਦੇਖ ਲੈਂਦੇ। ਅਸੀਂ ਤਾਂ ਆਪਣੀ ਗੱਲ ਕਹਿਣੀ ਹੁੰਦੀ ਹੈ, ਜਿਵੇਂ ਮੈਂ ਹੁਣ ਕਹਿ ਰਿਹਾ, ਚਾਹੇ ਤੁਹਾਨੂੰ ਮਤਲਬ ਚੰਗੀ ਲੱਗੇ ਜਾਂ ਬੁਰੀ ਲੱਗੇ, ਜੋ ਸਾਡੇ ਮਨ 'ਚ ਆਉਂਦਾ ਅਸੀਂ ਤੁਹਾਡੇ ਤੁਹਾਡੇ ਹੱਕ 'ਚ ਹੀ ਗੱਲ ਕੀਤੀ ਸੀ। ਆਹ ਦੇਖ ਲਓ ਤੁਸੀਂ, ਉੱਥੇ ਪੰਜ ਸੱਤ ਦਿਨ ਜੇ ਹੋਰ ਰਹੇ ਹੁੰਦੇ ਤਾਂ ਬਾਕੀ ਮੰਗਾਂ ਵੀ ਐਮ ਐਸ ਪੀ ਸਮੇਤ ਜਦੋਂ ਹੁਣ ਪ੍ਰੈਸ਼ਰ ਬਣਿਆ ਸੀ ਮਨਾਈਆਂ ਜਾ ਸਕਦੀਆਂ ਸੀ। ਲੇਕਿਨ ਜੋ ਕੁਝ ਹੋ ਗਿਆ ਉਹ 'ਤੇ ਤਾਂ ਹੁਣ ਆਪਾਂ ਕੁਛ ਨਹੀਂ ਕਰ ਸਕਦੇ, ਜੋ ਕੁਛ ਹੋਣ ਵਾਲਾ ਹੈ ਉਹ 'ਤੇ ਤਾਂ ਕੁਛ ਕੀਤਾ ਜਾ ਸਕਦਾ। ਇੱਕ ਵਾਰ ਫੇਰ ਇਹ ਸੋਚਿਆ ਜਾ ਸਕਦਾ ਕਿ ਤੁਸੀਂ ਸਾਰੇ ਪ੍ਰੈਸ਼ਰ ਬਣਾਓ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਜਿਹੜੀ ਹੈ ਉਹ ਬਚਾਈ ਜਾ ਸਕਦੀ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ।